ਜਿੰਨੇ ਰੋਗ ਲੱਗਦੇ ਲੀਵਰ ਤੋਂ ਲੱਗਦੇ, ਲੀਵਰ ਤੋਂ ਬੈਕ ਹੁੰਦੇ ਆ। ਇੱਕ ਲੀਵਰ ਠੀਕ ਹੋ ਗਿਆ ਤਾਂ ਲੀਵਰ ਉਹਦੇ ਸਿਰ ਤੇ ਸਾਰਾ ਸਿਸਟਮ ਚੱਲਣ ਡਿਆ ਲੀਵਰ ਤੇ। ਰੋਗ ਆਪੇ ਗੈਸ ਜਾਂ fatty liver, ਕਬਜ, bawaseer, ਟਾਈਫਾਇਡ, ਗਠੀਆ, ਸਭ ਕੁਝ ਆਟੋਮੈਟਿਕ ਠੀਕ ਹੋ ਜਾਂਦਾ। ਇੱਕ ਸ਼ੂਗਰ ਦਾ ਆਪਾਂ ਨੇ ਅੱਜ ਤੇ ਆਪਾਂ ਨੂੰ ਰਿਜ਼ਲਟ ਪੱਕਾ ਦੱਸਿਆ, ਸ਼ੂਗਰ ਵਾਸਤੇ ਆਪਣੇ ਕੋਲ ਦਵਾ ਲੈਣ ਕੋਈ ਨਾ ਆਵੇ। ਕਹਿੰਦੋ ਅਧਰੰਗ ਹੋ ਗਿਆ, ਅੰਗ ਖੜਾ ਹੋ ਗਿਆ, ਉਹ ਵੀ ਨਾ ਆਵੇ। ਕੋਈ ਰੀੜ੍ਹ ਦੀ ਹੱਡੀ ਦਾ ਮਣਕਾ ਮੁਣਕਾ ਹਿਲਦਾ, ਉਹ ਵੀ ਆਪਣੇ ਕੋਲ ਨਾ ਆਵੇ। ਹਾਂ, ਬਾਕੀ ਜਿਹੜੇ ਰੋਗ ਹੈਗੇ ਆ, ਗਠੀਆ ਜਾਂ ਕਿ ਕਿਡਨੀਆਂ ਹੈਗੀਆਂ, ਜੋ ਵੀ ਜਾਣੀ ਕਿ ਲੀਵਰ ਸਰੋਸਿਸ ਵਗੈਰਾ, ਇਹ ਪਰਮਾਤਮਾ ਨੇ ਚਾਹਿਆ ਤਾਂ ਬਿਲਕੁਲ ਠੀਕ ਹੋ ਜਾਊਗਾ ਤੇ ਦਿਨਾਂ ਵਿੱਚ ਹੀ ਜਾਣੀ ਕਿ ਫਰਕ ਪੈ ਜਾਊਗਾ। ਇੱਕ ਮਹੀਨੇ ਦੀ ਦਵਾ ਮੈਂ ਕਹਿ- ਕਹਿਣਾ ਚਾਹੂੰਗਾ ਵੀ ਇੱਕ ਮਹੀਨੇ ਦੀ ਦਵਾ ਲਓ, ਜੇ ਫਰਕ ਪੈਂਦਾ ਮੁੜ ਦਵਾ ਲੈ ਕੇ ਜਾਓ, ਨਹੀਂ ਤਾਂ ਨਾ ਲੈ ਕੇ ਜਾਓ। ਦੂਸਰੀ ਗੱਲ, ਮੈਂ ਇੱਕ ਇੱਕ ਗੱਲ ਹੋਰ ਕਹਿਣਾ ਚਾਹੂੰਗਾ ਵੀ ਮੇਰੇ ਵੀਡੀਓ ਕਈ ਧਮਾਤੜ ਬੰਦੇ ਹੁੰਦੇ ਆ ਦਿਹਾੜੀ ਕਰਨ ਵਾਲੇ, ਉਹਨਾਂ ਕੋਲ ਦਵਾ ਨਹੀਂ ਲੈ ਹੁੰਦੀ। ਉਹਨਾਂ ਨੂੰ ਕਰਕੇ ਮੈਂ ਇੱਕ ਦੀ ਰੇਟ ਦਵਾ ਦਾ ਘੱਟ ਦੱਸਣ ਲੱਗਾ। ਉਹਨਾਂ ਵਾਸਤੇ ਦੋ ਹਜ਼ਾਰ ਰੁਪਿਆ, ਉੱਦਾਂ ਪੱਚੀ ਸੌ ਆ, ਜੇ ਵੀਡੀਓ ਸ਼ੇਅਰ ਕਰਕੇ ਆਉਣਗੇ ਦੋ ਹਜ਼ਾਰ ਰੁਪਿਆ ਉਹਨਾਂ ਕੋਲ ਲਵਾਂਗੇ। ਤੇ ਮੇਰਾ ਵੀਰ ਹਰ ਕੋਈ ਆ ਕੇ ਝੂਠ ਨਾ ਬੋਲੀ ਜਾਵੇ ਵੀ ਚੰਗਾ ਭਲਾ ਰੱਜਦਾ ਪੁੱਜਦਾ ਵੀ ਹੋਵੇ, ਉਹ ਵੀ ਕਹੇ ਕਿ ਮੇਰਾ ਅਹ, ਮੈਂ ਵੀ ਦਿਹਾੜੀ ਕਰਨ ਡਿਆ, ਇਹ ਕੰਮ ਨਾ ਹੋਵੇ ਮੇਰਾ ਵੀਰ ਹੋਵੇ। ਇਹਦੇ ਵਿੱਚ ਜਿਹੜਾ ਮਾੜਾ ਬੰਦਾ ਹੈਗਾ ਉਹ ਵਿਚਾਰਾ ਦਵਾ ਲੈਣ ਤੋਂ ਰਹਿ ਜਾਂਦਾ। ਉੱਤਰਾਖੰਡ ਤੋਂ ਵੀ ਆਏ ਆ, ਯੂਪੀ ਤੋਂ ਵੀ ਆਏ, ਮਤਲਬ ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਆ ਤੇ ਇੰਨੇ ਦੁਖੀ ਆਉਂਦੇ ਆ, ਕੋਈ ਵੀਹ ਸਾਲ ਦਾ ਬਿਮਾਰ ਆ, ਕੋਈ ਇੱਥੋਂ ਤੱਕ ਇੱਕ ਬੰਦਾ ਤੀਹ ਸਾਲ ਦਾ ਬਿਮਾਰ ਵੀ ਆਇਆ ਮੇਰੇ ਕੋਲ। ਵੀਹ ਸਾਲ ਦੇ, ਦਸ ਪੰਦਰਾਂ ਸਾਲ ਵਾਲੇ ਤਾਂ ਆਮ ਹੀ ਆ। ਜਿਹੜੇ ਬੰਦੇ ਇਹੋ ਜਿਹੇ ਆਉਂਦੇ ਕਿ ਕਹਿੰਦੇ ਕਿ ਖੁਦਕੁਸ਼ੀ ਕਰ ਲੈਣੀ, ਸਾਨੂੰ ਤਾਂ ਕਿਸੇ ਤਰੀਕੇ ਨਾਲ ਬਚਾ ਲਾ। ਤੇ ਬੜੀ ਪਰਮਾਤਮਾ ਦੀ ਕਿਰਪਾ ਤੁਹਾਡੇ ਕੋਲ ਆ ਬੰਦੇ ਦੇਖੋ।
ਕਿੰਨਾ ਕੁ ਰਿਜ਼ਲਟ ਮਿਲਦਾ ਦਵਾਈ ਦਾ?
ਬਹੁਤ ਤਕੜਾ, ਮੇਰੇ ਹਿਸਾਬ ਨਾਲ ਤਾਂ ਬਹੁਤ ਤਕੜਾ। ਕੋਈ ਵਿਰਲਾ ਭਾਵੇਂ ਮਾੜੇ ਕਰਮ ਵਾਲਾ ਰਹਿ ਜਾਂਦਾ ਹੋਊਗਾ। ਤੇ ਬਾਕੀ ਦੂਸਰੀ ਗੱਲ ਹੈ, ਕੋਈ ਨਾ ਕੋਈ ਤੇ ਤੁਹਾਨੂੰ ਪਤਾ ਮਰ ਸੌ ਦੇ ਵਿੱਚ ਸੌ ਤੇ ਨਹੀਂ ਠੀਕ ਹੁੰਦੇ, ਕੋਈ ਨਾ ਕੋਈ ਵਿੱਚ ਜਾ ਕੇ ਜੋ ਕੋਈ ਪਰਹੇਜ਼ ਨਹੀਂ ਰੱਖਦਾ ਜਾਂ ਉੱਦਾਂ ਕੋਈ ਲਾ ਲਓ ਕੁਦਰਤੀ ਕਰੋਪੀ ਮਾੜੀ ਮੋਟਾ। ਤੇ ਦੂਸਰੀ ਗੱਲ ਆ, ਮੈਂ ਇੱਕ ਗੱਲ ਕਹਿਣਾ ਚਾਹੂੰਗਾ ਵੀ ਜੋ ਵੀ ਪਹਿਲੀਆਂ ਵੀਡੀਓ ਆਪਣੀਆਂ ਜਿਹੜੀਆਂ ਤੁਸੀਂ ਬਣਾਈਆਂ ਉਹ ਡਿਲੀਟ ਡਿਲੀਟ ਹੋਣ ਦਾ ਕਰਕੇ, ਤੇ ਤੁਸੀਂ ਨੰਬਰ ਨੋਟ ਜ਼ਰੂਰ ਕਰੋ ਪਹਿਲਾਂ ਸਭ ਤੋਂ ਪਹਿਲਾਂ। ਕਈ ਬੰਦੇ ਵਿਚਾਰੇ ਧੱਕੇ ਖਾ ਖੂ ਕੇ ਬਹੁਤ ਔਖੇ ਹੋ ਕੇ ਬਾਅਦ ਚ ਲੱਭਿਆ ਹੋਣਾ ਐਡਰੈਸ ਮੇਰਾ। ਨੰਬਰ ਨੋਟ ਕਰਨ ਜਿਹਦੇ ਨਾਲ ਕਿ ਵੀਡੀਓ ਡਿਲੀਟ ਵੀ ਹੋ ਜਾਏ ਤੇ ਉਹਨਾਂ ਨੂੰ ਕੋਈ ਚੱਕਰ ਨਾ ਪਵੇ। ਝੂਠ ਨਹੀਂ ਬੋਲਣਾ। ਇਹੋ ਜਿਹੇ ਕੋਈ ਵਿਰਲੇ ਮਹੀਨੇ ਵਿੱਚ ਇੱਕ ਅੱਧਾ ਫੋਨ ਆਉਂਦਾ ਕਿ ਜਿਹੜੇ ਕਹਿੰਦੇ ਆ ਕਿ ਸਾਨੂੰ ਫਰਕ ਨਹੀਂ ਪਿਆ। ਤੇ ਕਈ ਇਹੋ ਜਿਹੇ ਵੀ ਗਲਤੀ ਆਪ ਕਰਦੇ ਆ, ਬਾਅਦ ਜਦੋਂ ਪੁੱਛੀਏ ਤੇ ਕੋਈ ਸੇਵੀਆਂ ਖਾਣ ਡਿਆ, ਜਿਹੜੀ ਜਿਹੜੀ ਚੀਜ਼ ਤੋਂ ਰੋਕਿਆ ਉਹ ਚੀਜ਼ਾਂ ਜਾ ਕੇ ਖਾਂਦੇ ਆ। ਬਾਅਦ ਚ ਪੁੱਛੀਏ ਵੀ ਕੀ ਖਾਧਾ ਤੇ ਫਿਰ ਆਪੇ ਮ- ਦੱਸ ਵੀ ਦਿੰਦੇ ਵੀ ਆਹ ਚੀਜ਼ ਖਾ ਚੁੱਕੇ ਅਸੀਂ। ਮਤਲਬ ਪਰਹੇਜ਼ ਵੀ ਨਾਲ ਜ਼ਰੂਰੀ ਹੈ ਨਾ। ਗਲਤੀ ਉਹ ਚੀਜ਼ ਉਹ ਖਾਣੀ ਵੀ ਜਿਹੜੀ ਪਚਾਉਣ ਦੇ ਆਪਣੇ ਲਾਇਕ ਨਹੀਂ ਹੈ। fatty liver ਆ ਤੇ ਆਪਾਂ ਬਹੁਤ ਛੇਤੀ ਕਾਹਲੀ ਕਰਦੇ ਫਟਾਫਟ, ਯਾਨੀ ਕਿ ਹੁਣ ਵੀਹ ਦਿਨ ਦਵਾ ਪੀਤੀ ਨੂੰ ਹੁੰਦੇ ਤਾਂ ਆਪਾਂ ਕਹਿਣਾ ਵੀ ਹੁਣ ਫਟਾਫਟ ਫਲਾਣੀ ਚੀਜ਼ ਪਚਣ ਲੱਗ ਜਾਏ। ਮਤਲਬ ਜਿਹੜੀ ਚੀਜ਼ ਭਾਰੀ ਤੋਂ ਭਾਰੀ ਜਿਹੜੀ ਨਹੀਂ ਖਾਣ, ਨੂਡਲ ਵਗੈਰਾ, ਕੋਈ ਸੇਵੀਆਂ ਖਾਈ ਜਾਂਦਾ, ਕੋਈ ਕੁਛ ਇੱਦਾਂ, ਆਹ ਚੱਕਰ ਪੈਂਦਾ। ਕੋਈ ਪੈਲਸਾਂ ਦੇ ਮਸਾਲੇ ਵਾਲੀ ਸਭ ਰੋਟੀ ਪਾਣੀ ਖਾਈ ਜਾਂਦਾ, ਉਹੋ ਜਿਹੇ ਬੰਦਿਆਂ ਨੂੰ ਪ- ਚੱਕਰ ਪੈਂਦਾ। ਨਹੀਂ ਤਾਂ ਪਹਿਲੇ ਮਹੀਨੇ ਵਿੱਚ ਹੀ ਕਾਫੀ ਜ਼ਿਆਦਾ ਰਿਜ਼ਲਟ ਮਿਲ ਜਾਂਦਾ। ਅਹ ਪਹਿਲੀ ਗੱਲ ਤਾਂ ਕੁਛ ਦਿਨਾਂ ਵਿੱਚ ਨਹੀਂ, ਹਫ਼ਤੇ ਦਸਾਂ ਦਿਨਾਂ ਵਿੱਚ ਬਹੁਤ ਤਕੜਾ ਰਿਜ਼ਲਟ ਮਿਲ ਜਾਂਦਾ।
ਕਈ ਲੋਕ ਕਹਿੰਦੇ ਨੇ ਕਿ ਇੱਕੋ ਦਵਾਈ ਦੇ ਨਾਲ ਇੰਨੀਆਂ ਬਿਮਾਰੀਆਂ ਠੀਕ ਨਹੀਂ ਹੋ ਸਕਦੀਆਂ, ਕਹਿੰਦੇ Vaid ਬਿਲਕੁਲ ਝੂਠਾ ਦਾਅਵਾ ਕਰਦਾ।
ਵੀਰੇ ਆਪਾਂ ਸਾਰੇ ਪੜ੍ਹੇ ਲਿਖੇ ਹਾਂ ਤੇ ਸਮਝਦਾਰ ਹਾਂ ਵੀ ਦਵਾਈ ਤੇ ਇੱਕੋ ਜ਼ਰੂ- ਇੱਕੋ ਲੋੜ ਆ ਲੀਵਰ ਠੀਕ ਕਰਦੀ ਕਿ ਨਾ ਕਿ ਮੈਡੀਕਲ ਹਾਲ ਭਰ ਦੀ ਲੋੜ ਆ। ਮੈਂ ਕਿਸੇ ਨੂੰ ਮਾੜਾ ਨਹੀਂ ਕਹਿਣਾ ਚਾਹੁੰਦਾ, ਉਹ ਆਪਣੀ ਜਗ੍ਹਾ ਠੀਕ ਹੈਗੇ ਆ, ਪਰ ਮੇਰੇ ਹਿਸਾਬ ਦੇ ਨਾਲ ਤੇ ਦਵਾ ਤੇ ਇੱਕੋ ਬਹੁਤ ਆ ਲੀਵਰ ਵਾਸਤੇ। ਦੂਸਰੀ ਗੱਲ ਆ, ਜਿਹੜਾ ਮੇਰਾ ਵੀਰ ਵੀਡੀਓ ਸ਼ੇਅਰ ਕਰਕੇ ਆਊਗਾ ਉਹਦਾ ਰੇਟ ਹੈਗਾ ਦਵਾ ਦਾ ਪੈਂਤੀ ਸੌ ਰੁਪਈਆ, ਜਦੋਂ ਸ਼ੇਅਰ ਕਰਕੇ ਆਊਗਾ ਫਿਰ ਉਹਨੂੰ ਤਿੰਨ ਹਜ਼ਾਰ ਰੁਪਈਆ ਲੱਗੂਗਾ। ਤੁਹਾਡੇ ਪੇਜ ਨੂੰ ਫੋਲੋ ਕਰੇ ਤੇ ਸਬਸਕ੍ਰਾਈਬ ਕਰੇ ਤੇ ਵੀਡੀਓ ਨੂੰ ਸ਼ੇਅਰ ਕਰਕੇ ਆਵੇ ਤਾਂ ਪੰਜ ਸੌ ਰੁਪਏ ਲੈਸ ਹੋ ਜਾਊਗਾ। ਉਹਦਾ ਪੈਂਤੀ ਸੌ ਰੁਪਏ ਰੇਟ ਆ, ਫਿਰ ਤਿੰਨ ਹਜ਼ਾਰ ਰੁਪਏ ਇੱਕ ਮਹੀਨੇ ਦੁਬਾਰਾ ਖਰਚਾ ਲੱਗੂਗਾ। ਜਿਹੜਾ ਦਿਹਾੜੀ ਬਿਲਕੁਲ ਜਿਹੜਾ ਬਿਲਕੁਲ ਹੀ ਵਿਚਾਰਾ ਗਰੀਬ ਆ, ਜਿਹਦੇ ਕੋਲ ਬਸ ਦਾ ਰੋਗ ਨਹੀਂ ਹੈਗਾ, ਕੰਮ ਹੀ ਨਹੀਂ ਕਰ ਹੋਣ ਡਿਆ, ਮੰਜੇ ਤੇ ਪਿਆ, ਉਹ ਮੇਰਾ ਵੀਰ ਵਿਆਜੂ ਪੈਸੇ ਚੱਕ ਕੇ ਮੇਰੇ ਕੋਲ ਨਾ ਲੈ ਕੇ ਆਵੇ। ਉਹ ਮੇਰੇ ਨਾਲ ਫੋਨ ਤੇ ਗੱਲ ਕਰੇ, ਮੈਂ ਉਸ ਉਹਨਾਂ ਦਾ ਮਸਲਾ ਉਸੇ ਟਾਈਮ ਉਹਦੇ ਨਾਲ ਕਰੂ ਕਰੂੰਗਾ। ਜੋ ਵੀ ਮੇਰਾ ਸਰਨਾ ਮਰਨਾ ਹੋਇਆ ਮੈਨੂੰ ਦੇ ਜਾਵੇ, ਮੈਂ ਉਹ ਆਪਣੀ ਦਵਾ ਲੈ। ਵਿਆਜੂ ਪੈਸੇ ਚੱਕ ਕੇ ਮੇਰਾ ਵੀਰ ਕੋਈ ਨਾ ਲੈ ਕੇ ਆਵੇ ਮੇਰੇ, ਮਤਲਬ ਜਿਹੜਾ ਬਿਲਕੁਲ ਹੀ ਬਿਮਾਰ ਪਿਆ, ਘਰ ਵਿੱਚ ਕੰਮ ਹੀ ਹੈ ਨਹੀਂਗਾ, ਮੰਜੇ ਤੇ ਪਿਆ, ਤੇ ਉਹ ਪੈਸੇ ਪੈਸੇ ਇਲਾਜ ਦੁੱਖਣ ਰਹੇ। ਮੈਂ ਨਹੀਂ ਚਾਹੁੰਦਾ ਕਿ ਮੇਰੀ ਵਜ੍ਹਾ ਨਾਲ ਕੋਈ ਇਲਾਜ ਦੁੱਖ ਰਹਿ ਜਾਵੇ।
ਕਈ ਲੋਕ ਕਹਿੰਦੇ ਨੇ ਵੀ ਇੰਨੇ ਵੱਡੇ ਮੈਡੀਕਲ ਸਾਇੰਸ ਦੇ ਵਿਗਿਆਨੀਆਂ ਦੇ ਖੋਜ ਕੇਂਦਰ ਨੇ ਤੇ ਇਸ Vaid ਕੋਲੇ ਇਹੋ ਜਿਹਾ ਕਿਹੜਾ ਫਾਰਮੂਲਾ ਹੈ ਜਿਹੜਾ ਹੁਣ ਤੱਕ ਬਾਕੀ ਸਾਰੀ ਵਿਗਿਆਨ, ਬਾਕੀ ਸਾਰਾ ਮੈਡੀਕਲ ਸਾਇੰਸ ਨਹੀਂ ਖੋਜ ਸਕਿਆ? ਉਹ ਕਹਿੰਦੇ ਐਵੇਂ ਵਧਾ ਕੇ ਦਾਅਵਾ ਕਰਦਾ।
ਇਹ ਵੀਰੇ ਹੁਣ ਆਹ ਜਿਹੜੇ ਬੰਦੇ ਆਏ ਆ, ਤੁਸੀਂ ਦੇਖਿਆ ਹੋਣਾ ਹਰੇਕ ਵੀਡੀਓ ਵਿੱਚ ਮੇਰੇ ਨਵੇਂ ਬੰਦੇ ਹੁੰਦੇ ਆ ਜਿਹੜੇ ਠੀਕ ਹੋਏ। ਇਹ ਵੀ ਇੱਕ ਦੋ ਮਹੀਨੇ ਜਿਹੜੇ ਦਵਾ ਲੈ ਕੇ ਠੀਕ ਹੋਏ ਉਹ ਬੰਦੇ ਆ, ਜਿਹੜੇ ਮਤਲਬ ਦੁਬਾਰਾ ਦਵਾ ਲੈਣ ਆਏ ਆ, ਉਹ ਇਨਸਾਨ ਆ। ਇਹਨਾਂ ਕੋਲ ਤੁਸੀਂ ਪੁੱਛੋਗੇ ਤੁਹਾਨੂੰ ਆਪੇ ਪਤਾ ਯਕੀਨ ਪਤਾ ਲੱਗ ਜੂਗਾ ਵੀ ਵਾਕਿਆ ਠੀਕ ਹੁੰਦੇ ਕਿ ਨਹੀਂ ਹੁੰਦੇ। ਦੇਖੋ ਮੇਰੇ ਮਗਰ ਇੱਕ ਝੂਠ ਬੋਲ ਜੂ, ਦੋ ਬੋਲ ਜੂ, ਕਿੰਨਿਆਂ ਕੁ ਨੂੰ ਬੁਲਾ ਲੂੰਗਾ? ਹਰੇਕ ਵੀਡੀਓ ਵਿੱਚ ਕਿੰਨੇ ਬੰਦੇ ਇਕੱਠੇ ਕਰ ਲੂੰਗਾ ਮੈਂ?
ਕਈ ਵਾਰੀ ਐਂ ਵੀ ਹੋ ਜਾਂਦਾ ਹੈ ਕਿ ਬੰਦੇ ਖਰੀਦੇ ਹੁੰਦੇ ਆ ਜਾਂ ਬੰਦਿਆਂ ਨੂੰ ਕਿਹਾ ਹੁੰਦਾ ਵੀ ਤੁਹਾਨੂੰ ਦਵਾਈ ਫ੍ਰੀ ਦੇ ਦੂੰਗਾ, ਤੁਸੀਂ ਐਵੇਂ ਬੋਲਦੇ ਹੋ।
ਦੇਖੋ ਜੀ, ਇਸ ਗੱਲ ਦੀ ਮੈਂ ਅਮਰ ਸ਼ਹੀਦ ਬਾਬੇ ਦੀਪ ਸਿੰਘ ਨੂੰ ਚੇਤੇ ਕਰਕੇ ਕਹਿੰਦਾ ਵੀ ਇਹਦੇ ਵਿੱਚ ਕੋਈ ਝੂਠਾ ਨਹੀਂ ਹੋਊਗਾ, ਕੋਈ ਝੂਠ ਨਹੀਂ ਬੋਲੂਗਾ ਤੇ ਮੈਂ ਵੀ ਝੂਠ ਨਹੀਂ ਬੋਲੂੰਗਾ ਬਿਲਕੁਲ ਹੀ। ਅਮਰ ਸ਼ਹੀਦ ਬਾਬੇ ਦੀਪ ਸਿੰਘ ਨੂੰ ਚੇਤੇ ਕਰਕੇ ਮੈਂ ਕਹਿਣ ਡਿਆ ਗੱਲ ਨੂੰ, ਕੋਈ ਇਹ ਝੂਠ ਬੋਲਣ ਵਾਲੀ ਨਹੀਂ ਵੀ ਇਹ ਵੀ ਮੈਂ- ਵੀ ਤੁਸੀਂ ਝੂਠ ਬੋਲ ਦੋ। ਇਹ ਵਾਕਿਆ ਬੰਦੇ ਠੀਕ ਹੋਇਆ ਤੇ ਸੱਚੀ ਗੱਲ ਬੋਲਣ, ਪਤਾ ਨਹੀਂ ਕਿੰਨੇ ਕੁ ਦੁਖੀ ਹੋਣਗੇ ਜਦੋਂ ਮੇਰੇ ਕੋਲ ਆਏ ਆ। ਤੇ ਇੱਥੋਂ ਤੱਕ ਕਿ ਮੁੜ ਮੁੜ ਕੇ ਮੁੜ ਮੈਂ ਗੱਲ ਦੱਸ ਕੇ ਹਟਦਾ ਸੀ ਤੇ ਦੁਬਾਰੇ ਫੇਰ ਗੱਲ ਛੇੜ ਲੈਂਦੇ, ਸਾਨੂੰ ਆਹ ਰੋਗ ਆ ਜੀ, ਸਾਨੂੰ ਆਹ ਰੋਗ ਆ। ਇੰਨੇ ਦੁਖੀ ਬਥੇਰੇ ਥੱਲੇ ਦਿੰਦਾ ਸੀ ਵੀ ਹਾਂ ਜੀ ਠੀਕ ਹੋ ਜਾਓਗੇ, ਫੇਰ ਮੁੜ ਮੁੜ ਗੱਲ ਛੇੜਦੇ ਸੀ। ਜਿੰਨੇ ਬੰਦੇ ਆਏ ਤੁਹਾਨੂੰ ਦੱਸਣਗੇ ਆਪੇ। ਜੇ ਇਹਨਾਂ ਨਾਲ ਦੇਖੋ, ਜੇ ਇਹ ਝੂਠ ਬੋਲਣਗੇ ਅਮਰ ਸ਼ਹੀਦ ਬਾਬੇ ਦੀਪ ਸਿੰਘ ਨਾਂ ਲੈ ਕੇ, ਤੇ ਭਾਰ ਇਹਨਾਂ ਸਿਰ ਵੀ ਨਾਲ ਹੀ ਚੜਨਾ।
ਇਕੱਲੇ ਪੰਜਾਬ 'ਚ ਤੁਸੀਂ ਇੱਥੇ ਹੀ ਇਹ ਦਵਾਈ ਦਿੰਦੇ ਹੋ ਜਾਂ ਕਿਤੇ ਹੋਰ ਵੀ?
ਹਾਂਜੀ, ਅੱਗੇ ਤਾਂ ਆਪਣਾ ਨਹੀਂ ਸੀ, ਹੁਣ ਹਨੂਮਾਨਗੜ੍ਹ, ਹਨੂਮਾਨਗੜ੍ਹ ਤੋਂ ਤੇਰਾਂ ਕਿਲੋਮੀਟਰ ਦੂਰ, ਹਨੂਮਾਨਗੜ੍ਹ ਤੋਂ ਤੇਰਾਂ ਕਿਲੋਮੀਟਰ ਦੂਰ ਡਬਲੀ ਰਠਾਨ ਹਰਬੰਸ ਸਿੰਘ ਦੋਜੀ, ਉੱਥੇ ਜਾਣੀ ਕਿ ਉਹ ਅ, ਮੈਂ ਕਲੀਨਿਕ ਉਹਨੂੰ ਖੋਲ੍ਹ ਕੇ ਦਿੱਤੀ ਆ, ਉਹ ਤੁਹਾਨੂੰ ਦਵਾ ਦਿਆ ਕਰੂਗਾ। ਤੁਹਾਨੂੰ ਇੰਨੀ ਦੂਰ ਚੱਲ ਕੇ ਨਹੀਂ ਆਉਣਾ ਪਊਗਾ। ਰਾਜਸਥਾਨ ਦੇ ਵਿੱਚ ਨੇੜੇ ਨੇੜੇ ਦੇ ਲੋਕ ਉੱਥੋਂ ਦਵਾ ਲੈਣ। ਉਹਨਾਂ ਨੰਬਰ ਮੈਂ ਦ- ਦੱਸਣ ਲੱਗਾ, ਬਾਕੀ ਵਿੱਚ ਵੀ ਨੋਟ ਕਰ ਦਾਂਗੇ ਤੇ ਤੁਸੀਂ ਉਹਦੇ ਵਿੱਚ ਸਪੈਸ਼ਲ ਮਾੜਾ ਐਡਰੈਸ ਦੱਸ ਦਿਓ। ਚੁਰਾਨਵੇਂ ਇੱਕ ਸੌ ਬੱਤੀ ਚੁਰਾਨਵੇਂ ਇੱਕ ਸੌ ਬੱਤੀ ਚੌਂਤੀ ਅੱਠ ਸੌ ਉਣਾਸੀ, ਤਿਹੱਤਰ ਜ਼ੀਰੋ ਜ਼ੀਰੋ ਤਿੰਨ ਚੌਂਤੀ ਅੱਠ ਸੌ ਉਣਾਸੀ। ਫਿਰ ਦੁਬਾਰਾ ਬੋਲ ਦਿੰਦਾ, ਨੌਂ ਚਾਰ ਇੱਕ ਤਿੰਨ ਦੋ ਤਿੰਨ ਚਾਰ ਅੱਠ ਸੱਤ ਨੌਂ। ਦੂਜਾ ਨੰਬਰ ਹੈਗਾ ਸੱਤ ਤਿੰਨ ਜ਼ੀਰੋ ਜ਼ੀਰੋ ਤਿੰਨ ਤਿੰਨ ਚਾਰ ਅੱਠ ਸੱਤ ਨੌਂ। ਇਹ ਤੇ ਤੁਸੀਂ ਹਨੂਮਾਨਗੜ੍ਹ ਦੇ ਲਾਗੇ ਤੇਰਾਂ ਕਿਲੋਮੀਟਰ ਦੂਰ ਡਬਲੀ ਥਾਂ ਤੋਂ ਤੁਸੀਂ ਦਵਾ ਆਪਣੀ ਕੈਚ ਕਰ ਸਕਦੇ ਆ ਤੇ ਲੋੜ ਪੈਣ ਤੇ ਮੇਰੇ ਨਾਲ ਗੱਲ ਵੀ ਤੁਹਾਡੀ ਕਰਵਾ ਦੂਗੇ।
ਸਰ, ਅਸੀਂ ਇੱਥੋਂ ਹੀ ਆ ਸ਼ਾਹਕੋਟ ਤੋਂ, ਅਤੇ ਇਹ ਮੇਰੇ ਲੀਵਰ ਫੈਟੀ ਸੀਗਾ ਅਤੇ ਹੋ ਗਏ ਦੋ ਮਹੀਨੇ ਦਵਾਈ ਲੈਂਦਿਆਂ ਨੂੰ, ਠੀਕ ਆ ਹੁਣ, ਸੱਤਰ ਪਰਸੈਂਟ ਫਰਕ ਵਾ।
ਹੂੰ ਹੂੰ
ਗੈਸ ਬਹੁਤ ਬਣਦੀ ਸੀ ਪੇਟ ਦੇ ਵਿੱਚ, ਪੈਰਾਂ 'ਚ ਖਾਰਸ਼, ਜਿੱਦਾਂ ਸਾਹ ਰੁਕ ਰੁਕ ਕੇ ਆਉਂਦਾ ਸੀ ਬਹੁਤ ਜ਼ਿਆਦਾ।
ਹੂੰ ਕਿੰਨਾ ਕੁ ਫਰਕ ਹੈ?
ਹੁਣ ਠੀਕ ਆ। ਕਾਫੀ ਸੱਤਰ ਪਰਸੈਂਟ ਫਰਕ ਹੋਊਗਾ, ਹੁਣ ਠੀਕ ਆ। ਉਹਦਾ ਪੇਟ, ਹੁਣ ਰੋਟੀ ਰੂਟੀ ਖਾਂਦੇ ਆ, ਪੇਟ 'ਚ ਅੱਗੇ ਗੈਸ ਬਣ ਜਾਂਦੀ ਸੀ, ਹੁਣ ਠੀਕ ਆ।
ਮੇਰਾ ਨਾਂ ਜੀ ਮਨੀਸ਼ ਕੁਮਾਰ, ਪਿੰਡ ਮੇਰਾ ਦੌਲਤਪੁਰ ਢੱਡਾ।
ਮੈਨੂੰ bawaseer ਦੀ ਪ੍ਰੋਬਲਮ ਸੀਗੀ, fatty liver ਸੀ, ਮੇਰੇ ਵਾਲ ਕਾਫੀ ਜ਼ਿਆਦਾ ਝੜ ਗਏ ਸੀ। ਮੇਰੀ bawaseer ਵੀ ਠੀਕ ਆ, ਵਾਲ ਵੀ ਆ ਤੁਹਾਡੇ ਸਾਹਮਣੇ ਦੇਖ ਲਓ ਆ ਗਏ ਆ, ਅਤੇ ਮੇਰਾ ਲੀਵਰ ਵੀ ਕਾਫੀ ਟਾਈਮ ਹੋ ਗਿਆ ਠੀਕ ਆ ਜੀ।
ਗੱਲ ਓਨੀ ਕਰਿਓ ਜਿੰਨੀ ਹੈਗੀ।
ਬਿਲਕੁਲ ਸਹੀ ਗੱਲ ਹੈ ਜੀ।
ਮੈਂ ਜੀ ਭਾਜੀ ਮਸੀਹਾਂ ਤੋਂ ਆਇਆ ਵਾਂ। ਮੈਨੂੰ ਬ- ਮਤਲਬ ਲੀਵਰ ਦੇ ਵਿੱਚ ਬਹੁਤ ਮੁਸ਼ਕਲ ਸੀਗੀ ਅਤੇ ਮੈਂ ਇਹਨਾਂ ਕੋਲ ਦਵਾਈ ਲੈ ਕੇ ਗਿਆ। ਪਹਿਲਾਂ ਮੈਂ ਅੱਧਾ ਲੀਟਰ ਲੈ ਕੇ ਆਇਆ ਵਾਂ, ਫਿਰ ਮੈਨੂੰ ਥੋੜ੍ਹਾ ਸਹੀ ਲੱਗਾ, ਮੈਂ ਇੱਕ ਲੀਟਰ ਬਾਅਦ ਦੇ ਵਿੱਚ ਲੈ ਕੇ ਗਿਆ। ਮੈਨੂੰ ਪੰਜਾਹ ਪਰਸੈਂਟ ਜੀ ਅੱਗੇ ਨਾਲੋਂ ਬਹੁਤ ਫਰਕ ਵਾ। ਮੈਨੂੰ ਮੈਨੂੰ ਰਾਤ ਨੂੰ ਉੱਠਣਾ ਪੈਂਦਾ ਦੋ ਤਿੰਨ ਵਾਰੀ, ਮੈਨੂੰ ਹੁਣ ਉੱਠਣਾ ਨਹੀਂ ਪੈਂਦਾ ਹੈਗਾ। ਅਤੇ ਦਿਨ ਨੂੰ ਵੀ ਬਹੁਤ ਬਾਥਰੂਮ ਲੱਗ ਕੇ ਆਉਂਦਾ ਸੀਗਾ। ਮੈਨੂੰ ਬਹੁਤ ਅੱਗੇ ਨੂੰ ਮੈਨੂੰ ਬਹੁਤ ਫਰਕ ਹੈ।
ਮੇਰਾ ਨਾਂ ਜੀ ਗੁਰਸੇਵਕ ਸਿੰਘ, ਮੈਂ ਦੁੰਨੇਕਾ ਤੋਂ ਆਇਆ, ਮੋਗੇ ਦੇ ਨਾਲ ਪੈਚ ਹੈਗਾ। ਅਤੇ ਮੇਰਾ fatty liver ਸੀਗਾ ਵੀ ਯਾਨੀ ਭੁੱਖ ਭੁੱਖ ਬਹੁਤ ਘੱਟ ਲੱਗਦੀ। ਜਿੰਨੇ ਕੁ ਦਿਨ ਮੈਂ ਦਵਾਈ ਖਾਂਦਾ ਸੀ ਉਨੇ ਕੁ ਦਿਨ ਹੁੰਦਾ ਸੀ, ਮੁੜ ਕੇ ਜਾਣੀ ਫੇਰ ਕੀ ਵੀ ਜਿੰਨਾ ਦਵਾਈ ਖਾਂਦਾ ਸੀ ਅਤੇ ਰੋਟੀ ਖਾਂਦਾ ਸੀ, ਨਹੀਂ ਨਹੀਂ ਮੈਨੂੰ ਭੁੱਖ ਨਹੀਂ ਲੱਗਦੀ ਸੀ। ਔਰ ਮੈਂ ਤੁਹਾਡੀ ਵੀਡੀਓ ਵੇਖੀ ਸੀ, ਤੁਸੀਂ ਪਿੱਛੇ ਇੰਟਰਵਿਊ ਇਹਨਾਂ ਨੇ ਕੀਤੀ ਸੀਗੀ, ਉਹ ਇੰਟਰਵਿਊ ਵੇਖ ਕੇ ਮੈਂ ਇੱਥੇ ਆਇਆ ਦਵਾਈ ਲਈ। ਉਹਦੇ ਨਾਲ ਕੀ ਮੈਨੂੰ ਕਾਫੀ ਫਰਕ ਪੈ ਗਿਆ। ਹੁਣ ਮੈਂ ਅੱਗੇ ਮੈਂ ਲੈਟਰਿਨ ਵੀ ਜਾਂਦਾ ਸੀ ਅਤੇ ਮੈਂ ਨਾ ਵੀਹ ਵੀਹ ਪੱਚੀ ਪੱਚੀ ਮਿੰਟ ਫਲੱਸ਼ 'ਚ ਬੈਠਾ ਰਹਿੰਦਾ ਹੈਗਾ। ਹੁਣ ਮੈਂ ਸੁਬਾਹ ਜਾਂਦਾ ਹੈਗਾ ਜੀ, ਪੰਜਾਂ ਮਿੰਟਾਂ 'ਚ ਫਰੈਸ਼ ਹੋ ਕੇ ਅਤੇ ਮੇਰੀ ਵਾਪਸ ਆ ਜਾਂਦਾ ਹੈਗਾ। ਫਿਰ ਭੁੱਖ ਮੈਨੂੰ ਕਾਫੀ ਲੱਗਣ ਲੱਗ ਗਈ ਹੈਗੀ ਹੈ। ਦੂਸਰੀ ਗੱਲ ਹੈ, ਮੇਰੇ ਨਾ ਪਿੱਠ 'ਤੇ ਫੈਂਸੀਆਂ ਜਿਹੀਆਂ ਸੀਗੀਆਂ, ਮੈਂ ਗੱਡੀ 'ਚ ਡਰਾਈਵਿੰਗ ਕਰਦਾ ਵੀ ਮੈਨੂੰ ਪ੍ਰੋਬਲਮ ਹੁੰਦੀ ਸੀਗੀ, ਜ਼ਿਆਦਾ ਲੰਮਾ ਸਫ਼ਰ ਨਹੀਂ ਚਲਾਇਆ ਜਾਂਦਾ। ਉਹ ਚੀਜ਼ ਨਾਲ ਮੈਨੂੰ ਦਵਾਈ ਦੇ ਨਾਲ ਕਾਫੀ ਫਰਕ ਪਿਆ ਹੈਗਾ। ਦੂਸਰੀ, ਅੱਗੇ ਮੈਨੂੰ ਨੀਂਦ ਬੜੀ ਟੁੱਟਵੀਂ ਆਉਂਦੀ ਹੁੰਦੀ ਸੀਗੀ, ਇਹਦੇ ਨਾਲ ਹੁਣ ਮੈਨੂੰ ਨੀਂਦ ਵੀ ਵਧੀਆ ਆਉਣ ਲੱਗ ਗਈ ਹੈਗੀ ਹੈ ਅਤੇ ਜਾਣੀ ਪੂਰਾ ਮੈਂ ਛੇ ਸੱਤ ਘੰਟੇ ਵਧੀਆ ਮੈਨੂੰ ਟਿਕ ਕੇ ਨੀਂਦ ਆਉਂਦੀ ਹੈਗੀ।
ਮੈਂ ਜਦੋਂ ਚੱਲਦਾ ਸੀ ਤਾਂ ਮੈਨੂੰ ਸਾਹ ਬਹੁਤ ਚੜ੍ਹਦਾ ਸੀ, ਸੀੜੀਆਂ ਚੜ੍ਹਦਾ ਸੀ ਤਾਂ ਵੀ ਸਾਹ ਬਹੁਤ ਚੜ੍ਹਦਾ ਸੀ। ਇੱਥੋਂ ਤੱਕ ਕਿ ਮੈਨੂੰ ਮਤਲਬ ਇੰਨੀ ਪ੍ਰੋਬਲਮ ਹੋ ਗਈ ਕਿ ਮੈਨੂੰ ਹਾਰਟ ਦੀ ਪ੍ਰੋਬਲਮ ਆ ਗਈ, ਸਟੰਟ ਪਵਾਉਣਾ ਪਿਆ। ਪਰ ਉਸ ਤੋਂ ਬਾਅਦ ਵੀ ਮੇਰੀ ਉਹ ਜਿਹੜੀ ਪ੍ਰੋਬਲਮ ਹੱਲ ਨਹੀਂ ਹੋਈ। ਫਿਰ ਵੀ ਮੈਨੂੰ ਮਤਲਬ ਕਹਿਣ ਦਾ ਵੀ ਇਹ ਸਾਹ ਦੀ ਬਿਮਾਰੀ, ਮਤਲਬ ਗੈਸ ਬਣਨੀ, ਉਹ ਲਗਾਤਾਰ ਹੀ ਚਾਲੂ ਰਹੀ। ਫਿਰ ਮੈਂ ਇਹਨਾਂ ਦੀ ਪੋਸਟ YouTube 'ਤੇ ਪੜ੍ਹੀ ਪੜ੍ਹੀ ਤਾਂ ਮੈਂ ਇੱਥੇ ਆਇਆ ਅਤੇ ਮੈਂ ਇਹਨਾਂ ਕੋਲ ਦਵਾਈ ਲਈ। ਉਸੇ ਦਿਨ ਜਿਸ ਦਿਨ ਮੈਂ ਦਵਾਈ ਲਈ, ਉਸੇ ਦਿਨ ਮੈਂ ਪੀਤੀ। ਬਾਰ੍ਹਵੇਂ ਮਹੀਨੇ ਦੀ ਪਹਿਲੀ ਤਰੀਕ ਨੂੰ ਮੈਂ ਦਵਾਈ ਲਈ ਤਾਂ ਉਸੇ ਦਿਨ ਰਾਤ ਨੂੰ ਮੈਂ ਪੀਤੀ। ਤਾਂ ਇਸ ਤੋਂ ਬਾਅਦ ਫਿਰ ਮੈਨੂੰ ਵਿੱਚ ਆਉਂਦੇ ਰਹੇ, ਮਤਲਬ ਕਹਿਣ ਦਾ ਖੱਟੀ ਡਕਾਰ, ਉਲਟੀ ਵੀ ਆਉਂਦੀ ਸੀਗੀ, ਪਰੰਤੂ ਜਦੋਂ ਮੈਂ ਮਹੀਨਾ ਦਵਾਈ ਖਾਧੀ ਤਾਂ ਮੈਂ ਬਿਲਕੁਲ ਕਾਫੀ ਫਰਕ ਪੈ ਗਿਆ ਮੈਨੂੰ। ਹਾਂਜੀ, ਹੁਣ ਮੈਂ ਬਿਲਕੁਲ ਠੀਕ ਠਾਕ ਹਾਂ। ਹੁਣ ਮੈਨੂੰ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ, ਨਾ ਸਾਹ ਚੜ੍ਹਦਾ ਹੈ, ਨਾ ਖੱਟੀ ਡਕਾਰ ਆਉਂਦੇ ਹੈਗੇ, ਨਾ ਹੀ ਤੇਜ਼ਾਬ ਵਿੱਚ ਮੂੰਹ ਵਿੱਚ ਪਾਣੀ ਭਰਦਾ ਸੀ, ਉਹ ਵੀ ਨਹੀਂ ਆਉਂਦਾ।
ਮੇਰਾ ਨਾਮ ਖੁਸ਼ਹਾਲ ਚੰਦ ਹੈ, ਮੇਰਾ ਪਿੰਡ ਨਕੇਰੀਆਂ ਹੈ। ਮੈਂ ਵੀਹ ਸਾਲ ਤੋਂ ਲੀਵਰ ਦੀ ਪ੍ਰੋਬਲਮ ਤੋਂ ਬਹੁਤ ਤੰਗ ਸੀਗਾ। ਮੇਰਾ ਇਹ ਮਨ ਘਟਦਾ ਰਹਿੰਦਾ ਸੀ ਵੀ ਅੱਜ ਸਵੇਰੇ ਮਰ ਜਾਵਾਂਗਾ। ਮਤਲਬ ਡੇਢ ਮਹੀਨਾ ਹੋ ਗਿਆ ਲਗਭਗ ਦਵਾਈ ਖਾ ਰਿਹਾ ਮੈਂ, ਅੱਸੀ ਪਰਸੈਂਟ ਮੈਨੂੰ ਫਰਕ ਹੈ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਬਲਕਾਰ ਸਿੰਘ ਹੈ ਜੀ। ਮੈਂ ਜੈਤੋ ਮੰਡੀ ਤੋਂ ਆਇਆ ਜੀ ਅਤੇ ਨਾਲ ਪਿੰਡ ਮੇਰਾ ਚੈਨਾ, ਪੰਜ ਕਿਲੋਮੀਟਰ ਬਾਅਦ 'ਤੇ। ਮੈਂ ਇੱਕ ਮੈਡੀਕਲ ਦੀ ਪ੍ਰੈਕਟਿਸ ਕਰਦਾ ਜੀ, ਆਰ ਐਮ ਪੀ ਡਾਕਟਰ ਦੀ। ਅਤੇ ਮੈਨੂੰ ਪੰਜ ਸਾਲ ਤੋਂ ਇਹ ਪ੍ਰੋਬਲਮ ਆ ਰਹੀ ਹੈ ਜੀ, fatty liver ਹੋ ਗਿਆ ਸੀ। ਆਏ ਸਾਲ ਮੇਰੇ ਸੈੱਲ ਹੁੰਦੇ ਸੀ, ਕਿਤੇ ਛੇ ਮਹੀਨਿਆਂ ਤੋਂ ਘੱਟ ਜਾਂਦੇ ਸੀ, ਕਿਤੇ ਤਿੰਨ ਮਹੀਨਾ ਘੱਟ ਜਾਂਦੇ, ਤੇ ਮੈਨੂੰ ਸੱਤਰ ਪਰਸੈਂਟ ਸਰ ਫਰਕ ਹੈਗਾ। ਅੱਗੇ ਨੀਂਦ ਵੀ ਨਹੀਂ ਆਉਂਦੀ ਸੀ, ਬੇਚੈਨੀ ਰਹਿੰਦੀ ਸੀ, ਹੁਣ ਉਹਦੇ ਨਾਲ ਬਹੁਤ ਵਧੀਆ ਰਿਜ਼ਲਟ ਹੈ ਜੀ।
ਮੇਰਾ ਨਾਮ ਰਵਿੰਦਰ ਸਿੰਘ ਹੈ ਜੀ, ਮੈਂ ਲੁਧਿਆਣੇ ਤੋਂ ਆਇਆ ਜੀ। ਮੇਰਾ ਲੀਵਰ ਫੈਟੀ ਸੀਗਾ ਜੀ, ਨਾਲ ਮੈਨੂੰ ਕਬਜ਼ ਦੀ ਬਹੁਤ ਜ਼ਿਆਦਾ ਅਤੇ ਸਾਹ ਬਹੁਤ ਚੜ੍ਹਦਾ ਸੀ, ਪੇਟ ਫੁੱਲਦਾ ਸੀਗਾ। ਹੁਣ ਮੈਂ ਦੂਸਰੀ ਵਾਰ ਦਵਾਈ ਲੈ ਕੇ ਆਉਂਦਾ ਡਾਕਟਰ ਸਾਹਿਬ ਕੋਲ ਅਤੇ ਮੈਨੂੰ ਸੱਠ ਪੈਂਹਠ ਪਰਸੈਂਟ ਫਰਕ ਹੈ ਜੀ।
ਹਾਂਜੀ, ਮੈਂ ਸੰਗਰੂਰ ਤੋਂ ਆਇਆ ਜੀ। ਮੈਨੂੰ ਪੇਟ ਦੀ ਪ੍ਰੋਬਲਮ ਸੀਗੀ, ਖਾਧਾ ਪੀਤਾ ਹਜਮ ਨਹੀਂ ਹੁੰਦਾ ਸੀ, ਪੇਟ ਖਰਾਬ ਰਹਿਣਾ ਜੀ, ਬਦ ਹਜਮੀ, ਕਬਜ਼, ਇਹ ਜ਼ਿਆਦਾ ਬਹੁਤ ਜ਼ਿਆਦਾ ਪ੍ਰੋਬਲਮ ਸੀ। ਕਹਿੰਦੇ ਇੱਕ ਮਹੀਨੇ ਦਵਾਈ ਲੈ ਕੇ ਇਹਨਾਂ ਕੋਲੋਂ ਮੈਂ ਦੋ ਮਹੀਨੇ ਪਹਿਲਾਂ, ਤਕਰੀਬਨ ਅੱਸੀ ਪਰਸੈਂਟ ਠੀਕ ਹੈ ਮੈਨੂੰ।
ਮੈਨੂੰ ਨਾ ਲੀਵਰ ਦੇ ਵਿੱਚ ਪ੍ਰੋਬਲਮ ਸੀਗੀ, ਮੈਂ ਕਾਫੀ ਥਾਵਾਂ ਤੋਂ ਦਵਾਈ ਖਾਧੀ, ਜਿੱਦਾਂ ਜ ਦੋ ਢਾਈ ਸਾਲ ਤੋਂ ਮੈਨੂੰ ਪ੍ਰੋਬਲਮ ਸੀਗੀ। ਮੈਂ ਜਲੰਧਰ ਤੋਂ ਵੀ ਦਵਾਈ ਖਾਂਦਾ ਰਿਹਾ, ਜਿੱਥੋਂ ਵੀ ਕੋਈ ਹੱਲ ਨਹੀਂ ਹੋ ਰਿਹਾ ਸੀਗਾ। ਤੇ ਮੈਂ ਕਿਸੇ ਫਰੈਂਡ ਕੋਲ ਗੱਲ ਕੀਤੀ, ਉਹਨੇ ਮੈਨੂੰ ਦਵਾਈ ਦਿੱਤੀ ਤਿੰਨ ਦਿਨ ਦੀ, ਵੀ ਕਹਿੰਦੇ ਖਾ ਕੇ ਦੇਖ ਲਓ ਦਵਾਈ, ਜੇ ਮਹਿੰਗੀ ਲੱਗਦੀ ਹੈ ਤੁਹਾਨੂੰ। ਅਤੇ ਮੈਂ ਉਹ ਤਿੰਨ ਦਿਨ ਦਵਾਈ ਉਹਨਾਂ ਨੇ ਦਿੱਤੀ ਅਤੇ ਮੈਂ ਪੀਤੀ, ਉਹਨਾਂ ਮੈਂ ਲਗਭਗ ਐਨ ਸਹੀ ਠੀਕ ਹੋ ਸਹੀ ਹੋ ਗਿਆ। ਮੇਰੇ ਨਾ ਨਾੜਾਂ ਪੇਟ ਦੇ ਵਿੱਚ ਜਦੋਂ ਮੈਂ ਪੈ ਜਾਂਦਾ ਸੀਗਾ ਟੱਪਦੀਆਂ ਰਹਿੰਦੀਆਂ ਸੀਗੀਆਂ, ਹੁਣ ਸਾਰਾ ਕੁਛ ਸਹੀ ਹੋ ਗਿਆ ਇਹਦੇ ਨਾਲ। ਮੈਂ ਅੱਜ ਦੂਜੀ ਵਾਰੀ ਦਵਾਈ ਲੈਣ ਆਇਆ ਅਤੇ ਮੈਂ ਬਿਲਕੁਲ ਠੀਕ ਹਾਂ ਹੁਣ, ਇਸ ਟਾਈਮ ਤੰਦਰੁਸਤ ਹਾਂ।
ਮੇਰਾ ਨਾਮ ਰਣਜੀਤ ਸਿੰਘ ਹੈ, ਮੈਂ ਪਿੰਡ ਅਲਾਉਲਪੁਰ ਤੋਂ ਆਇਆ। ਮੈਨੂੰ ਜਿੱਦਾਂ ਨਾ ਗੈਸ, ਢਿੱਡ 'ਚ ਗੈਸ ਹੁੰਦੀ ਸੀ, ਜਦੋਂ ਭੁੱਖ ਨਹੀਂ ਲੱਗਦੀ ਹੁੰਦੀ, ਅਤੇ ਫਿਰ ਸਬੱਬ ਨਾਲ ਸਬੱਬ ਬਣਿਆ, ਅਸੀਂ ਦਸ ਕੁ ਦਿਨ, ਦਸ ਪੰਦਰਾਂ ਕੁ ਦਿਨ ਪਹਿਲਾਂ ਆਏ ਅਤੇ ਆਉਂਦੇ ਦੂਏ ਦਿਨ ਇੱਥੇ ਆ ਗਏ ਅਤੇ ਦੇਖੇ ਇੱਕ ਬੋਤਲ ਲਈ, ਪਰ ਪਹਿਲਾਂ ਪੰਜ ਚਾਰ ਦਿਨ ਤਾਂ ਕੋਈ ਪਤਾ ਨਹੀਂ ਲੱਗਾ। ਜਿੱਦਾਂ ਹੁਣ ਇੱਦਾਂ ਲੱਗਦਾ ਜਿੱਦਾਂ ਥੋੜ੍ਹਾ ਜਿਹਾ ਫਰਕ ਹੈ, ਜਿੱਦਾਂ ਬਹੁਤਾ ਨਹੀਂ ਮੈਂ ਕਹਿ ਸਕਦਾ, ਡਕਾਰ ਆਉਂਦੇ ਆ ਹਾਲੇ ਵੀ, ਜਿੱਦਾਂ ਢਿੱਡ 'ਚ ਥੋੜ੍ਹਾ ਜਿਹਾ ਫਰਕ ਮੈਨੂੰ ਲੱਗਦਾ ਆ। ਬੋਤਲ ਮੇਰੇ ਕੋਲ ਐਵੇਂ ਦੋ ਕੁ ਦਾਣੇ ਰਹਿ ਗਏ, ਮੈਂ ਕਿਹਾ ਵੀ ਦਸ ਕੁ ਦਿਨ ਹੋਰ ਰਹਿਣਾ ਇੱਥੇ, ਇਸੇ ਕਰਕੇ ਦੇਖ ਲੈਂਦੇ ਇੱਕ ਜੇ ਇੱਕ ਬੋਤਲ ਹੋਰ ਪੀ ਕੇ ਦੇਖ ਲੈਂਦੇ ਵੀ ਜੇ ਗੱਲ ਬਣੀ ਜਾਵੇ। ਡਾਕਟਰਾਂ ਡੂਕਟਰਾਂ ਕੋਲ ਪਹਿਲਾਂ ਨਹੀਂ ਮੈਂ ਕਿਸੇ ਤੋਂ ਦਵਾਈ ਨਹੀਂ ਖਾਧੀ, ਐਵੇਂ ਮੈਂ ਕਰਾਂ ਮੈਂ।
ਫੋਨ ਨੰਬਰ ਤੀ ਉੱਤੇ ਆਪਾਂ ਐਡ ਕਰ ਦਾਂਗੇ ਸਾਰੇ, ਤੁਸੀਂ ਉੱਤੇ ਐਡ ਕਰ ਦਿਓ। ਐਡਰੈਸ ਆਪਾਂ ਅੱਗੇ ਬੱਸ ਸਟੈਂਡ ਕੋਲ ਸੀਗੇ, ਨਵੇਂ ਬੱਸ ਸਟੈਂਡ ਦੇ ਕੋਲ, ਆਪਾਂ ਇੱਥੇ ਆ ਗਏ ਹਾਂ ਸ਼ਹਿਰ ਦੇ ਵਿੱਚ ਹੀ ਸਲੈਚਾ ਰੋਡ ਤੇ ਟੈਗੋਰ ਹਸਪਤਾਲ ਲਾਗੇ, ਸ਼ਾਹਕੋਟ ਸਿਟੀ ਦੇ ਵਿੱਚ ਸ਼ਾਹਕੋਟ ਸਲੈਚਾ ਰੋਡ ਤੇ ਟੈਗੋਰ ਹਸਪਤਾਲ ਲਾਗੇ। ਤੇ ਇੱਥੇ ਆਪਣੇ ਕੋਲ ਜੇ ਕਿਰਾਏ ਤੇ ਆ, ਆਪਾਂ ਥਾਂ ਲਿਆ ਵਾ ਬੱਸ ਸਟੈਂਡ ਦੇ ਮਗਰ, ਬਿਲਕੁਲ ਨਵੇਂ ਬੱਸ ਸਟੈਂਡ ਦੇ ਮਗਰ। ਅੱਗੇ ਜਿੱਥੇ ਦੁਕਾਨ ਸੀ ਉਹ ਦੋ ਕੁ ਮਿੰਟ ਚੱਲ ਕੇ ਜਾਣ ਦਾ ਰਸਤਾ, ਦੋ ਕੁ ਮਹੀਨਿਆਂ ਤੱਕ ਮੇਰੇ ਹਿਸਾਬ ਨਾਲ ਉੱਥੇ ਬਣਾ ਲਾਂਗੇ। ਜਿੰਨਾ ਚਿਰ ਉੱਥੇ ਨਾ ਬਣਾਇਆ ਉਨਾ ਚਿਰ ਇੱਥੇ ਹੀ ਆਪਾਂ। ਜਿਹੜਾ ਮੇਰਾ ਵੀਰ ਆਵੇ ਕਾਲ ਕਰਕੇ ਆਵੇ, ਕਾਲ ਕੀਤੇ ਬਗੈਰ ਕੋਈ ਨਾ ਆਵੇ, ਕਿਸੇ ਟਾਈਮ ਮੈਂ ਛੁੱਟੀ ਵੀ ਕਰ ਲੈਂਦਾ। ਇਹ ਗੱਲ ਦਾ ਜ਼ਰੂਰ ਗੌਰ ਰੱਖਿਓ ਕਿ ਮੈਂ ਜਦੋਂ ਛੁੱਟੀ ਕਰਨ ਲੱਗਾ ਮੈਂ ਕੋਈ ਦੇਖਣਾ ਅੱਗਾ ਪਿੱਛੇ ਨਹੀਂ ਦੇਖਣਾ, ਪੈਸੇ ਵੱਲ ਵੀ ਨਹੀਂ ਦੇਖ ਦੇਖਦਾ ਹੁੰਦਾ। ਤੇ ਮੈਂ ਆਪਦੀ ਮਨ ਮਰਜ਼ੀ ਦਾ ਮਾਲਕ ਨਾ ਕਰਾਂ, ਮੈਂ ਤਿੰਨ ਤਿੰਨ ਮਹੀਨੇ ਛੁੱਟੀ ਨਹੀਂ ਕਰਦਾ, ਕਰਨ ਲੱਗਾ ਮੇਰੇ ਕੋਲ ਪਤਾ, ਫੋਨ ਕਰਕੇ ਜਿਹੜੇ ਬੰਦੇ ਨੇ ਆਉਣਾ ਉਦੋਂ ਹੀ ਆਪਦੀ ਜਾਣਕਾਰੀ ਲੈ ਕੇ ਤੁਸੀਂ ਆਪਣੀ।